ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਲਾਈਵ ਤੇ। ਲਾਈਵ ਦੇ ਨਾਲ ਜੁੜੋ ਜੀ। ਸਤਿ ਸ਼੍ਰੀ ਅਕਾਲ। 20 ਸਤੰਬਰ 2025 ਦਿਨ ਸ਼ਨੀਵਾਰ, ਇਸ ਦਾ ਆਪਾਂ rashifal ਦੱਸਾਂਗੇ। 20 ਸਤੰਬਰ 2025 ਦਿਨ ਸ਼ਨੀਵਾਰ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਲਾਈਵ ਤੇ, ਮੇਰੇ YouTube channel Jyotish gyan ਵਿੱਚ। ਲਾਈਵ ਦੇ ਨਾਲ ਜੁੜੋ ਜੀ। ਆਪਾਂ ਤੁਹਾਨੂੰ ਦੱਸਾਂਗੇ 20 ਸਤੰਬਰ 2025 ਦਿਨ ਸ਼ਨੀਵਾਰ ਦਾ rashifal ਤੇ ਨਾਲ ਦੱਸਾਂਗੇ ਸ਼ਰਾਧਾਂ ਤੇ ਆਪਾਂ ਕੀ ਕਰਨਾ ਹੈਗਾ, ਸਰਬ ਪਿੱਤਰ ਸ਼ਰਾਧਾਂ ਬਾਰੇ ਦੱਸਾਂਗੇ, ਰਾਸ਼ੀਆਂ ਬਾਰੇ ਦੱਸਾਂਗੇ ਤੇ ਤੁਹਾਨੂੰ ਪੰਚਾਂਗ ਦੱਸਾਂਗੇ। 20 ਸਤੰਬਰ ਦਿਨ ਸ਼ਨੀਵਾਰ, ਤਿਥੀ ਹੈ ਜਿਹੜੀ ਉਹ ਚਤੁਰਥੀ ਤਿਥੀ ਰਹੇਗੀ, ਕ੍ਰਿਸ਼ਨ ਪੱਖ ਰਹੇਗਾ, ਚੰਦਰਮਾ ਜੋ ਸਿੰਘ ਰਾਸ਼ੀ ਦੇ ਵਿੱਚ ਰਹੂਗਾ। ਰਾਹੂ ਕਾਲ ਦਾ ਟਾਈਮ 8:58 ਮਿੰਟ ਤੋਂ ਲੈ ਕੇ 10:29 ਤੱਕ ਰਹੇਗਾ। 8:58 ਤੋਂ ਲੈ ਕੇ 10:29 ਤੱਕ ਰਾਹੂ ਕਾਲ ਦਾ ਟਾਈਮ ਰਹੇਗਾ। ਇਸ ਟਾਈਮ ਤੇ ਕਿਸੇ ਵੀ ਨਵੇਂ ਕੰਮ ਦੀ ਸ਼ੁਰੂਆਤ ਹੈ ਜਿਹੜੀ ਉਹ ਨਹੀਂ ਕੀਤੀ ਜਾਂਦੀ। ਵੈਸੇ ਵੀ ਸ਼ਰਾਧ ਚੱਲ ਰਹੇ ਨੇ 15 ਦਿਨ ਦੇ, ਕੋਈ ਵੀ ਨਵਾਂ ਕੰਮ ਹੈ ਜਿਹੜਾ ਸ਼ਰਾਧਾਂ ਦੇ ਵਿੱਚ ਸ਼ੁਰੂ ਨਹੀਂ ਕੀਤਾ ਜਾਂਦਾ, ਕੋਈ ਵੀ ਨਵੀਂ ਚੀਜ਼ ਹੈ ਜਿਹੜੀ ਉਹ ਸ਼ਰਾਧਾਂ ਦੇ ਉੱਪਰ ਨਹੀਂ ਲਈ ਜਾਂਦੀ। ਤਾਂ ਐਤਵਾਰ ਨੂੰ ਲਾਸਟ ਸ਼ਰਾਧ ਹੈ, ਸਰਬ ਪਿੱਤਰ ਸ਼ਰਾਧ ਨੇ। ਉਸ ਤੋਂ ਬਾਅਦ ਨਰਾਤੇ ਸ਼ੁਰੂ ਹੋ ਜਾਣਗੇ। ਨਰਾਤਿਆਂ ਦੇ ਵਿੱਚ ਤੁਸੀਂ ਕੋਈ ਵੀ ਆਪਣਾ ਨਵਾਂ ਕੰਮ ਕਰ ਸਕਦੇ ਹੋ ਤੇ ਕੁਝ ਵੀ ਲੈ ਸਕਦੇ ਹੋ। ਨਕਸ਼ਤਰ ਹੈ ਜਿਹੜਾ ਉਹ ਮਗਾ ਰਹੇਗਾ ਸਵੇਰੇ 8 ਵਜੇ ਤੱਕ। ਉਸ ਤੋਂ ਬਾਅਦ ਸ਼ੁੱਕਰ ਦਾ ਨਕਸ਼ਤਰ ਚੱਲੇਗਾ। ਪੂਰਬ ਫਾਲਗੁਨੀ ਸ਼ੁੱਕਰ ਦਾ ਨਕਸ਼ਤਰ ਚੱਲੇਗਾ 8 ਵਜੇ ਤੋਂ ਬਾਅਦ। ਕੱਲ ਸ਼ਨੀਵਾਰ 8 ਵਜੇ ਤੱਕ ਜੋ ਵੀ ਬੱਚੇ ਜਨਮ ਲੈਣਗੇ, ਕੱਲ੍ਹ ਸ਼ਨੀਵਾਰ 8 ਵਜੇ ਤੱਕ ਜੋ ਵੀ ਬੱਚੇ ਜਨਮ ਲੈਣਗੇ, ਉਹਨਾਂ ਨੂੰ ਗੰਢ ਮੂਲਾਂ ਦੀ ਪੂਜਾ ਲੱਗੇਗੀ। 8 ਵਜੇ ਤੱਕ ਗੰਢ ਮੂਲ ਰਹਿਣਗੇ, ਉਸ ਤੋਂ ਬਾਅਦ ਪੂਰਬ ਫਾਲਗੁਨੀ ਨਕਸ਼ਤਰ ਰਹੇਗਾ, ਜੋ ਕਿ ਸ਼ੁੱਕਰ ਦਾ ਨਕਸ਼ਤਰ ਹੈ। 20 ਸਤੰਬਰ ਦਿਨ ਸ਼ਨੀਵਾਰ ਸ਼ਰਾਧਾਂ ਦੀ ਜੋ ਸ਼ਰਾਧ ਚੱਲ ਰਹੇ ਨੇ, ਪਿੱਤਰ ਪੱਖ ਚੱਲ ਰਿਹਾ ਹੈ, ਤਾਂ ਉਸ ਦੇ ਜੋ ਸ਼ਨੀਵਾਰ ਤੇ ਸੰਡੇ ਨੂੰ ਹੈ ਜਿਹੜਾ ਸ਼ਰਾਧਾਂ ਦੀ ਪੂਜਾ ਕਰੀ ਜਾਏਗੀ। ਵੱਡ ਵਡੇਰਿਆਂ ਦੇ ਨਾਮ ਤੇ ਕਿਸੇ ਲੋੜਵੰਦ ਨੂੰ ਕੁਛ ਨਾ ਕੁਛ ਦੇਣਾ, ਪੰਛੀਆਂ ਨੂੰ ਕੁਛ ਪਾਉਣਾ ਬਹੁਤ ਸ਼ੁਭ ਮੰਨਿਆ ਜਾਂਦਾ ਹੈ। ਕਿਸੇ ਪੰਡਤ ਨੂੰ ਖਾਣਾ ਖਵਾਉਣਾ, ਕੱਪੜੇ ਦੇਣੇ, ਫਲ ਦੇਣੇ ਜਿਹੜੇ ਨੇ ਉਹ ਸ਼ੁਭ ਮੰਨੇ ਜਾਂਦੇ ਨੇ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੀ ਲਾਈਵ ਤੇ, ਜੁੜੇ ਰਹੋ ਜੀ ਲਾਈਵ ਦੇ ਨਾਲ। ਆਪਾਂ ਤੁਹਾਨੂੰ 20 ਸਤੰਬਰ ਦਾ rashifal ਪਲੱਸ ਪੰਚਾਂਗ ਤੇ ਨਾਲ ਤੁਸੀਂ ਆਪਣਾ ਕੋਈ ਵੀ ਕੁਐਸਚਨ ਜੋਤਿਸ਼ ਦੇ ਸੰਬੰਧਿਤ ਪੁੱਛ ਸਕਦੇ ਹੋ ਕਮੈਂਟਾਂ ਦੇ ਵਿੱਚ। ਆਪਾਂ ਤੁਹਾਨੂੰ ਵਾਸਤੂ ਟਿਪ ਵੀ ਦੇਵਾਂਗੇ, ਲਾਸਟ ਦੇ ਵਿੱਚ ਵਾਸਤੂ ਟਿਪ ਵੀ ਦੇਵਾਂਗੇ ਆਪਾਂ ਤੁਹਾਨੂੰ। ਤੁਸੀਂ ਆਪਣਾ date of birth, time, birth place ਕਮੈਂਟਾਂ ਦੇ ਵਿੱਚ ਲਿਖ ਸਕਦੇ ਹੋ। ਆਪਾਂ ਫ੍ਰੀ ਆਫ ਕਾਸਟ ਤੁਹਾਡੀ ਕੁੰਡਲੀ ਦਾ ਵਿਸ਼ਲੇਸ਼ਣ ਕਰਾਂਗੇ। ਆਪਣੇ ਵੱਡ ਵਡੇਰਿਆਂ ਦੇ ਨਾਮ ਤੇ ਲੋੜਵੰਦਾਂ ਨੂੰ ਕੁਛ ਨਾ ਕੁਛ ਦੇਣਾ ਚਾਹੀਦਾ। ਜੇ ਆਪਣੀ ਕੁੰਡਲੀ ਦੇ ਵਿੱਚ ਪਿੱਤਰ ਦੋਸ਼ ਹੈ ਤਾਂ ਉਸ ਤੋਂ ਮੁਕਤੀ ਮਿਲਦੀ ਹੈ। 14 ਤੇ ਮੱਸਿਆ 2 ਦਿਨ ਨੇ ਜਿਹੜੇ ਆਪਾਂ ਵੱਡ ਵਡੇਰਿਆਂ ਦੇ ਸ਼ਰਾਧ ਕਰਨੇ ਨੇ, ਪੰਡਤਾਂ ਨੂੰ ਕੱਪੜੇ ਦੇਣੇ ਨੇ, ਖਾਣਾ ਖਵਾਉਣਾ ਹੈ, ਫਲ ਦੇ ਸਕਦੇ ਆ, ਇਹ ਬਹੁਤ ਸ਼ੁਭ ਮੰਨੇ ਜਾਂਦੇ ਨੇ। ਚੰਦਰਮਾ ਉਹ ਸਿੰਘ ਰਾਸ਼ੀ ਦੇ ਵਿੱਚ ਰਹਿਣਗੇ। ਰਾਹੂ ਕਾਲ ਦਾ ਟਾਈਮ ਸਵੇਰੇ 9 ਵਜੇ ਤੋਂ 10:30 ਵਜੇ ਤੱਕ ਰਹੇਗਾ। ਹੁਣ ਆਪਾਂ ਗੱਲ ਕਰਦੇ ਹਾਂ ਰਾਸ਼ੀਆਂ ਬਾਰੇ। ਫਸਟ ਹੈ ਐਰਿਸ ਯਾਨੀ ਮੇਸ਼ ਰਾਸ਼ੀ। ਮੇਸ਼ ਰਾਸ਼ੀ ਵਾਲਿਆਂ ਦੇ ਚੰਦਰਮਾ ਫਿਫਥ ਹਾਊਸ ਦੇ ਵਿੱਚ ਰਹੇਗਾ, ਜਿੱਥੇ ਪਹਿਲਾਂ ਤੋਂ ਹੀ ਕੇਤੂ ਗੋਚਰ ਕਰ ਰਿਹਾ ਹੈ। ਕੇਤੂ ਚੰਦਰ ਦੀ ਜੋ ਯੁਤੀ ਬਣੇਗੀ, ਕੇਤੂ ਚੰਦਰ ਦੀ ਯੁਤੀ ਬਣੇਗੀ ਤੁਹਾਡੇ ਪੰਜਵੇਂ ਹਾਊਸ ਦੇ ਵਿੱਚ। ਜੋ ਪੜ੍ਹਨ ਵਾਲੇ ਬੱਚੇ ਨੇ ਉਹਨਾਂ ਦਾ ਪੜ੍ਹਾਈ ਤੋਂ ਥੋੜਾ ਮਨ ਹੈ ਜਿਹੜਾ ਉਹ ਭਟਕੇਗਾ, ਕਿਉਂਕਿ ਜੋ ਪੰਜਵਾਂ ਸਥਾਨ ਹੈ ਇਹ ਪੜ੍ਹਾਈ ਦਾ ਵੀ ਹੈ। ਪੰਜਵਾਂ ਸਥਾਨ ਸੋਚ ਸਥਾਨ ਤੇ ਪੜ੍ਹਾਈ ਦਾ ਸਥਾਨ ਹੈ, ਤਾਂ ਇਸ ਦੇ ਵਿੱਚ ਕੇਤੂ ਹੈ ਜੋ ਗੋਚਰ ਕਰ ਰਿਹਾ। ਤਾਂ ਜੋ ਵੀ ਐਰਿਸ ਲਗਨ ਵਾਲੇ ਨੇ ਜਾਂ ਐਰਿਸ ਰਾਸ਼ੀ ਵਾਲੇ ਨੇ, ਉਹਨਾਂ ਦੀ ਸੋਚ ਹੈ ਜਿਹੜੀ, ਸੋਚ ਹੈ ਉਹਨਾਂ ਦੀ ਥੋੜੀ ਨੈਗੇਟਿਵ ਰਹੂਗੀ। ਦੂਸਰੀ ਹੈ ਟੌਰਸ ਯਾਨੀ ਬ੍ਰਿਖ ਰਾਸ਼ੀ। ਬ੍ਰਿਖ ਰਾਸ਼ੀ ਵਾਲੇ ਤੇ ਬ੍ਰਿਖ ਲਗਨ ਵਾਲੇ, ਸ਼ੁੱਕਰ ਦਾ ਨਕਸ਼ਤਰ ਚੱਲੇਗਾ ਕੱਲ 8 ਵਜੇ ਤੋਂ ਬਾਅਦ, ਜੋ ਕਿ ਤੁਹਾਡਾ ਮਿੱਤਰ ਹੈ, ਤੇ ਚੰਦਰਮਾ ਚੌਥੇ ਹਾਊਸ ਦੇ ਵਿੱਚ ਹੈ। ਚੌਥੇ ਹਾਊਸ ਦੇ ਵਿੱਚ ਚੰਦਰਮਾ ਜਿਹੜਾ ਬਹੁਤ ਸ਼ੁਭ ਮੰਨਿਆ ਜਾਂਦਾ ਹੈ, ਲੇਕਿਨ ਜੋ ਕੇਤੂ ਆ ਉਹ ਵੀ ਚੌਥੇ ਹਾਊਸ ਦੇ ਵਿੱਚ ਚੱਲ ਰਿਹਾ ਹੈ। ਇਸ ਚੰਦਰ ਕੇਤੂ ਦੀ ਜੋ ਯੁਤੀ ਹੈ ਉਹ ਸਹੀ ਨਹੀਂ ਮੰਨੀ ਜਾਂਦੀ। ਤੁਹਾਡੀ ਮਾਤਾ ਦੀ ਸਿਹਤ ਹੈ ਜਿਹੜੀ ਉਹ ਖਰਾਬ ਹੋ ਸਕਦੀ ਹੈ। ਜੁੜੇ ਰਹੋ ਜੀ ਮੇਰੇ ਲਾਈਵ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ। ਤੁਸੀਂ ਆਪਣਾ date of birth, time, birth place ਕਮੈਂਟਾਂ ਦੇ ਵਿੱਚ ਲਿਖ ਸਕਦੇ ਹੋ, ਆਪਾਂ ਤੁਹਾਡੀ ਕੁੰਡਲੀ ਦਾ ਵਿਸ਼ਲੇਸ਼ਣ ਕਰਾਂਗੇ। ਜੇਕਰ ਮੇਰੇ ਚੈਨਲ ਤੇ ਪਹਿਲੀ ਵਾਰ ਜੁੜੇ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਆਪਾਂ ਇੱਥੇ ਡੇਲੀ ਵੀਡੀਓਜ਼ ਜਿਹੜੀਆਂ ਉਹ ਪਾ ਰਹੇ ਹਾਂ, ਵਾਸਤੂ ਦੇ ਅਕੋਰਡਿੰਗ, ਕੁੰਡਲੀ ਦੇ ਅਕੋਰਡਿੰਗ, ਗ੍ਰਹਿਾਂ ਦੇ ਅਕੋਰਡਿੰਗ। ਤੁਸੀਂ ਉਹ ਵੀਡੀਓਜ਼ ਦੇਖ ਸਕਦੇ ਹੋ। ਜੇਕਰ ਕੋਈ ਨਵਾਂ ਮਕਾਨ ਪਾ ਰਿਹਾ ਹੈ ਤਾਂ ਉਹ ਜੋ ਵੀਡੀਓਜ਼ ਨੇ ਬਹੁਤ ਜ਼ਿਆਦਾ ਤੁਹਾਨੂੰ ਨੌਲੇਜ ਦੇਣਗੀਆਂ। ਵਾਸਤੂ ਤੁਸੀਂ ਆਪਣਾ ਦੇਖ ਸਕਦੇ ਹੋ। ਉਸ ਦੇ ਵਿੱਚ ਆਪਾਂ ਬਹੁਤ ਸਰਲ ਤਰੀਕੇ ਨਾਲ ਤੁਹਾਨੂੰ ਦਿਸ਼ਾਵਾਂ ਦੱਸੀਆਂ ਨੇ, ਬਿਲਕੁਲ ਪੰਜਾਬੀ ਦੇ ਵਿੱਚ। ਪੰਜਾਬੀ ਦੇ ਵਿੱਚ ਆਪਾਂ ਤੁਹਾਨੂੰ ਉਸ ਤੇ ਦੱਸਿਆ ਪੂਰਾ ਕਿ ਤੁਸੀਂ ਕਿਸ ਤਰ੍ਹਾਂ ਆਪਣੇ ਘਰ ਨੂੰ ਜਿਹੜਾ ਸਹੀ ਕਰ ਸਕਦੇ ਹੋ, ਵਸਤੂਆਂ ਨੂੰ ਠੀਕ ਕਰਕੇ ਤੁਸੀਂ ਆਪਣੇ ਘਰ ਨੂੰ ਕਿਵੇਂ ਸਹੀ ਕਰ ਸਕਦੇ ਹੋ। ਵਸਤੂਆਂ ਦਾ ਠੀਕ ਹੋਣਾ ਹੀ ਵਾਸਤੂ ਹੈ। ਆਪਾਂ ਤੁਹਾਨੂੰ ਲਾਸਟ ਦੇ ਵਿੱਚ ਵਾਸਤੂ ਟਿਪ ਵੀ ਦੇਵਾਂਗੇ। ਜੁੜੇ ਰਹੋ ਜੀ ਲਾਈਵ ਦੇ ਨਾਲ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਜਿੰਨੇ ਵੀ ਨਵੇਂ ਜੁੜੇ ਨੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਬ੍ਰਿਖ ਰਾਸ਼ੀ ਵਾਲਿਆਂ ਦਾ ਆਪਾਂ ਦੱਸ ਰਹੇ ਸੀ ਜੀ, ਚੰਦਰ ਕੇਤੂ ਦਾ ਜੋ ਯੋਗ ਹੈ ਉਹਨਾਂ ਦੇ ਸੱਤਵੇਂ ਸਥਾਨ ਦੇ ਵਿੱਚ ਬਣੇਗਾ, ਤਾਂ ਤੁਸੀਂ ਧਾਰਮਿਕ ਥਾਂ ਤੇ ਕੇਲੇ ਦਾ ਦਾਨ ਕਰ ਸਕਦੇ ਹੋ। ਧਾਰਮਿਕ ਸਥਾਨ ਤੇ ਤੁਸੀਂ ਕੇਲੇ ਦਾ ਦਾਨ ਕਰ ਸਕਦੇ ਹੋ। ਜੈਮਨੀ ਜਾਨੀ ਮਿਥੁਨ ਰਾਸ਼ੀ। ਮਿਥੁਨ ਰਾਸ਼ੀ ਵਾਲਿਆਂ ਦੇ ਚੰਦਰਮਾ ਕੇਤੂ ਦਾ ਯੋਗ ਥਰਡ ਹਾਊਸ ਵਿੱਚ ਰਹੇਗਾ, ਜੋ ਕਿ ਤੁਹਾਡਾ ਪਰਾਕਰਮ ਦਾ ਸਥਾਨ ਹੈ, ਤੇ ਕਿਸਮਤ ਸਥਾਨ ਦੇ ਉੱਤੇ ਜੋ ਕੇਤੂ ਦੀ ਦ੍ਰਿਸ਼ਟੀ ਰਹੇਗੀ, ਤਾਂ ਕਿਸਮਤ ਦਾ ਸਾਥ, ਕੇਤੂ ਦੀ ਦ੍ਰਿਸ਼ਟੀ ਹੋਣ ਕਾਰਨ ਕਿਸਮਤ ਦਾ ਸਾਥ ਹੈ ਜੋ ਘੱਟ ਮਿਲੇਗਾ। ਲੇਕਿਨ ਨਕਸ਼ਤਰ ਤੁਹਾਡਾ ਮਿੱਤਰ ਹੈ, ਕੰਮਕਾਰ ਸਾਰੇ ਹੁੰਦੇ ਜਾਣਗੇ। ਚੌਥੀ ਹੈ ਕੈਂਸਰ ਜਾਨੀ ਕਰਕ ਰਾਸ਼ੀ। ਕਰਕ ਰਾਸ਼ੀ ਤੇ ਕਰਕ ਲਗਨ ਵਾਲਿਆਂ ਦੇ ਚੰਦਰ ਕੇਤੂ ਦਾ ਯੋਗ ਸੈਕਿੰਡ ਹਾਊਸ ਦੇ ਵਿੱਚ ਬਣਿਆ ਹੋਇਆ, ਜੋ ਕਿ ਤੁਹਾਡਾ ਧਨ ਸਥਾਨ ਹੈ। ਇਸ ਕਰਕੇ ਧਨ ਦੇ ਨੁਕਸਾਨ ਹੋ ਸਕਦਾ ਹੈ। ਜਦੋਂ ਵੀ ਕੇਤੂ ਧਨ ਸਥਾਨ ਦੇ ਵਿੱਚ ਹੁੰਦਾ ਤਾਂ ਧਨ ਦਾ ਨੁਕਸਾਨ ਕਰਵਾਉਂਦਾ ਹੈ। ਜੋ ਨਕਸ਼ਤਰ ਹੈ ਉਹ ਵੀ ਤੁਹਾਡਾ ਮਿੱਤਰ ਨਹੀਂ ਹੈ। ਮਾਨਸਿਕ ਪਰੇਸ਼ਾਨੀਆਂ ਤੁਹਾਨੂੰ ਬਣੀਆਂ ਰਹਿ ਸਕਦੀਆਂ ਨੇ। ਚੰਦਰ ਨੂੰ ਮਜ਼ਬੂਤ ਕਰਨ ਦੇ ਲਈ ਤੁਸੀਂ ਮੱਥੇ ਉੱਪਰ ਦੁੱਧ ਲਗਾ ਸਕਦੇ ਹੋ ਜਾਂ ਪਾਣੀ ਦੇ ਵਿੱਚ ਦੁੱਧ ਪਾ ਕੇ ਨਹਾ ਸਕਦੇ ਹੋ। ਲਿਓ ਯਾਨੀ ਸਿੰਘ ਰਾਸ਼ੀ। ਸਿੰਘ ਰਾਸ਼ੀ ਵਾਲਿਆਂ ਦੇ ਕੇਤੂ ਲਗਨ ਵਿੱਚ ਹੈ ਤੇ ਚੰਦਰਮਾ ਵੀ ਲਗਨ ਦੇ ਵਿੱਚ ਹੁਣ 2 ਦਿਨ ਹੈ ਜੋ ਚੰਦਰਮਾ ਵੀ ਲਗਨ ਦੇ ਵਿੱਚ ਰਹੇਗਾ। ਲਗਨ ਦੇ ਵਿੱਚ ਚੰਦਰ ਕੇਤੂ ਦੀ ਯੁਤੀ ਰਹੇਗੀ। ਇਸ ਦੇ ਲਈ ਤੁਹਾਨੂੰ ਸਿਹਤ ਨੂੰ ਸੰਭਾਲਣਾ ਬਹੁਤ ਜ਼ਰੂਰੀ ਹੈ। ਤੁਹਾਨੂੰ ਆਪਣੇ ਲਗਨ ਦੇ ਮਾਲਕ ਸੂਰਜ ਨੂੰ ਜੋ ਬਲਵਾਨ ਕਰਨਾ ਪਊਗਾ। ਸੂਰਜ ਨੂੰ ਜਲ ਦੇਣਾ ਤੇ ਸਵੇਰੇ ਜਲਦੀ ਉੱਠਣਾ ਤੁਹਾਡੇ ਲਈ ਬਹੁਤ ਲਾਭਕਾਰੀ ਰਹੇਗਾ। ਜੋ ਵੀ ਮੇਰੇ ਚੈਨਲ ਤੇ ਨਵੇਂ ਜੁੜ ਰਹੇ ਨੇ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਛੇਵੀਂ ਹੈ ਵਰਗੋ ਯਾਨੀ ਕੰਨਿਆ ਰਾਸ਼ੀ। ਕੰਨਿਆ ਰਾਸ਼ੀ ਵਾਲਿਆਂ ਦੇ ਲਗਨ ਦੇ ਵਿੱਚ, ਕੰਨਿਆ ਰਾਸ਼ੀ ਵਾਲਿਆਂ ਦੇ ਚੰਦਰਮਾ ਜੋ ਚੰਦਰਮਾ ਕੇਤੂ ਦੀ ਯੁਤੀ ਹੈ ਉਹ 12ਵੇਂ ਹਾਊਸ ਦੇ ਵਿੱਚ ਰਹੇਗੀ। ਜੇਕਰ ਤੁਸੀਂ ਕੋਈ ਬਾਹਰ ਜਾਣ ਬਾਰੇ ਸੋਚ ਰਹੇ ਹੋ ਤਾਂ ਇਸ ਟਾਈਮ ਤੇ ਤੁਹਾਡਾ ਬਾਹਰ ਦਾ ਬਣ ਸਕਦਾ ਹੈ, ਕਿਉਂਕਿ ਕੇਤੂ ਤੁਹਾਡੇ 12ਵੇਂ ਸਥਾਨ ਦੇ ਵਿੱਚ ਚੱਲ ਰਿਹਾ ਹੈ। ਜੇ ਤੁਸੀਂ ਬਾਹਰ ਦੇ ਲਈ ਟਰਾਈ ਕਰ ਰਹੇ ਹੋ ਤਾਂ ਇਸ ਟਾਈਮ ਤੇ ਤੁਹਾਡੇ ਲਈ ਜਿਹੜੇ ਬਾਹਰ ਦੇ ਯੋਗ ਬਣ ਸਕਦੇ ਨੇ। ਲਿਬਰਾ ਯਾਨੀ ਤੁਲਾ ਰਾਸ਼ੀ। ਤੁਲਾ ਰਾਸ਼ੀ ਵਾਲਿਆਂ ਦੇ ਚੰਦਰਮਾ ਕੇਤੂ ਦੀ ਯੁਤੀ ਹੈ ਜਿਹੜੀ ਉਹ 11ਵੇਂ ਹਾਊਸ ਦੇ ਵਿੱਚ ਬਣੇਗੀ। ਲੇਕਿਨ ਜੋ ਨਕਸ਼ਤਰ ਹੈ ਸ਼ੁੱਕਰ ਦਾ, ਉਹ ਤੁਹਾਡਾ ਮਿੱਤਰ ਹੈ, ਕਿਉਂਕਿ ਸ਼ੁੱਕਰ ਤੁਹਾਡਾ ਲਗਨ ਹੈ। ਇਸ ਕਰਕੇ ਕੰਮਾਂ ਕਾਰਾਂ ਦੇ ਵਿੱਚ ਤੁਹਾਨੂੰ ਕੋਈ ਵੀ ਰੁਕਾਵਟ ਨਹੀਂ ਆਏਗੀ। ਸਕਾਰਪੀਓ ਯਾਨੀ ਵ੍ਰਿਸ਼ਚਿਕ ਰਾਸ਼ੀ। ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਜਿਹੜੇ ਲਗਨ ਜਾਂ ਲਗਨ ਵਾਲਿਆਂ ਦੇ ਚੰਦਰਮਾ ਕੇਤੂ ਦਾ ਯੋਗ ਹੈ ਜਿਹੜਾ ਉਹ 10ਵੇਂ ਸਥਾਨ ਦੇ ਵਿੱਚ ਰਹੇਗਾ, ਜੋ ਆਪਣੇ ਕੰਮਾਂ ਕਾਰਾਂ ਦਾ ਸਥਾਨ ਹੈ। ਇਸ ਕਰਕੇ ਤੁਹਾਨੂੰ ਕੰਮਾਂ ਕਾਰਾਂ ਦੇ ਵਿੱਚ ਰੁਕਾਵਟਾਂ ਆ ਸਕਦੀਆਂ ਨੇ। ਤੁਸੀਂ ਰੋਜ਼ਾਨਾ ਕੁੱਤੇ ਨੂੰ ਰੋਟੀ ਪਾਓ। ਕੁੱਤੇ ਨੂੰ ਰੋਟੀ ਪਾਉਣ ਨਾਲ ਤੁਹਾਨੂੰ ਲਾਭ ਮਿਲੇਗਾ। ਸੈਜੀਟੇਰੀਅਸ ਯਾਨੀ ਧਨੂ ਰਾਸ਼ੀ। ਧਨੂ ਰਾਸ਼ੀ ਵਾਲਿਆਂ ਦੇ ਚੰਦਰ ਕੇਤੂ ਦੀ ਯੁਤੀ ਹੈ ਜਿਹੜੀ 9ਵੇਂ ਸਥਾਨ ਦੇ ਵਿੱਚ ਰਹੇਗੀ। ਚੰਦਰਮਾ ਤੁਹਾਡਾ ਮਿੱਤਰ ਹੈ, 9 ਹਾਊਸ ਦੇ ਵਿੱਚ ਚਲਾ ਗਿਆ, ਤੁਹਾਨੂੰ ਕਾਫੀ ਲਾਭ ਹੋਵੇਗਾ। ਲੇਕਿਨ ਕੇਤੂ ਹੈ ਜੋ ਕੇਤੂ ਦਾ ਗੋਚਰ ਹੈ ਉਹ ਵੀ ਇੱਥੇ ਹੋ ਰਿਹਾ ਹੈਗਾ 9ਵੇਂ ਸਥਾਨ ਦੇ ਵਿੱਚ। ਇਸ ਕਰਕੇ ਤੁਹਾਡੀ ਕਿਸਮਤ ਜ਼ਿਆਦਾ ਸਾਥ ਨਹੀਂ ਦੇ ਰਹੀ।
ਤਾਂ ਆਪਾਂ ਕੇਤੂ ਨੂੰ ਸਹੀ ਕਰਨ ਲਈ ਉਸ ਨੂੰ ਗੁਰੂ ਦੀ ਸਪੋਰਟ ਦੇਵਾਂਗੇ। ਕੇਤੂ ਨੂੰ ਜਦੋਂ ਵੀ ਸਹੀ ਕਰਨਾ ਤਾਂ ਗੁਰੂ ਦੀ ਸਪੋਰਟ ਨਾਲ ਆਪਾਂ ਕੇਤੂ ਨੂੰ ਸਹੀ ਕਰ ਸਕਦੇ ਹਾਂ। ਇਸ ਲਈ ਤੁਸੀਂ ਪੀਲੀਆਂ ਚੀਜ਼ਾਂ ਧਾਰਮਿਕ ਥਾਂ ਤੇ ਚੜਾ ਸਕਦੇ ਹੋ, ਧਨੂ ਰਾਸ਼ੀ ਵਾਲੇ ਤੇ ਧਨੂ ਲਗਨ ਵਾਲੇ। ਕੇਤੂ ਤੁਹਾਡੀ ਕਿਸਮਤ ਦੇ ਸਥਾਨ ਤੇ ਚੱਲ ਰਿਹਾ ਹੈ, ਇਸ ਲਈ ਤੁਸੀਂ ਪੀਲੀਆਂ ਚੀਜ਼ਾਂ ਧਾਰਮਿਕ ਥਾਂ ਤੇ ਚੜਾ ਸਕਦੇ ਹੋ ਤਾਂ ਕਿ ਤੁਹਾਨੂੰ ਕਿਸਮਤ ਦਾ ਸਾਥ ਹੈ ਜੋ ਮਿਲ ਸਕੇ। ਜੋ ਵੀ ਮੇਰੇ ਚੈਨਲ ਤੇ ਨਵੇਂ ਜੁੜ ਰਹੇ ਨੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਆਪਾਂ ਡੇਲੀ ਵੀਡੀਓਜ਼ ਇੱਥੇ ਅਪਲੋਡ ਕਰਦੇ ਹਾਂ, ਤੁਸੀਂ ਮੇਰੇ ਚੈਨਲ ਤੇ ਚੈੱਕ ਕਰ ਸਕਦੇ ਹੋ, ਵਾਸਤੂ ਅਕੋਰਡਿੰਗ, ਕੁੰਡਲੀ ਅਕੋਰਡਿੰਗ ਡੇਲੀ ਆਪਾਂ ਵੀਡੀਓ ਸ਼ਾਮ ਨੂੰ ਅਪਲੋਡ ਕਰਦੇ ਹਾਂ ਜੀ, ਤੁਸੀਂ ਦੇਖ ਸਕਦੇ ਹੋ। ਜੋ ਵੀ ਨਵੇਂ ਜੁੜੇ ਨੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਣਾ ਜੀ। ਕੈਪਰੀਕੌਨ ਯਾਨੀ ਮਕਰ ਰਾਸ਼ੀ। ਮਕਰ ਰਾਸ਼ੀ ਵਾਲਿਆਂ ਦੇ ਜੋ ਚੰਦਰਮਾ ਤੇ ਕੇਤੂ ਦੀ ਯੁਤੀ ਹੈ ਉਹ 8ਵੇਂ ਸਥਾਨ ਦੇ ਵਿੱਚ ਰਹੇਗੀ, ਲੇਕਿਨ ਸ਼ੁੱਕਰ ਦਾ ਜੋ ਨਕਸ਼ਤਰ ਹੈ ਉਹ ਮਕਰ ਰਾਸ਼ੀ ਵਾਲਿਆਂ ਦਾ ਮਿੱਤਰ ਹੈ। ਨੁਕਸਾਨ ਕੋਈ ਨਹੀਂ ਹੈ, ਬਸ ਗਊਆਂ ਨੂੰ ਹਰਾ ਚਾਰਾ ਪਾਉਣਾ ਤੁਹਾਡੇ ਲਈ ਸ਼ੁਭ ਰਹੇਗਾ। ਗਊਆਂ ਨੂੰ ਹਰਾ ਚਾਰਾ ਪਾਉਣਾ ਤੁਹਾਡੇ ਲਈ ਸ਼ੁਭ ਰਹੇਗਾ। ਸਤਿ ਸ਼੍ਰੀ ਅਕਾਲ ਜੀ, ਜੁੜੇ ਰਹੋ ਜੀ ਲਾਈਵ ਦੇ ਨਾਲ। ਆਪਾਂ ਤੁਹਾਨੂੰ ਐਂਡ ਤੇ ਵਾਸਤੂ ਟਿਪ ਵੀ ਦੇਵਾਂਗੇ। ਐਕੁਏਰੀਅਸ ਯਾਨੀ ਕੁੰਭ ਰਾਸ਼ੀ। ਕੁੰਭ ਰਾਸ਼ੀ ਵਾਲਿਆਂ ਦੇ ਰਾਹੂ ਹੈ ਜੋ ਲਗਨ ਦੇ ਵਿੱਚ ਚੱਲ ਰਿਹਾ ਹੈ। ਕੁੰਭ ਰਾਸ਼ੀ ਵਾਲਿਆਂ ਦੇ ਇਸ ਟਾਈਮ ਰਾਹੂ ਲਗਨ ਦੇ ਵਿੱਚ ਚੱਲ ਰਿਹਾ, ਗੋਚਰ ਦੇ ਵਿੱਚ ਰਾਹੂ ਲਗਨ ਦੇ ਵਿੱਚ ਹੈ। ਤੁਹਾਡੀ ਕੁੰਡਲੀ ਦੇ ਵਿੱਚ ਕਿਤੇ ਵੀ ਹੋ ਸਕਦਾ, ਉਹ ਕੁੰਡਲੀ ਦੇਖ ਕੇ ਹੀ ਪਤਾ ਚੱਲੇਗਾ, ਲੇਕਿਨ ਗੋਚਰ ਦੇ ਵਿੱਚ ਜੋ ਰਾਹੂ ਹੈ ਇਸ ਟਾਈਮ ਉਹ ਕੁੰਭ ਰਾਸ਼ੀ ਦੇ ਵਿੱਚ ਚੱਲ ਰਿਹਾ। ਕੁੰਡਲੀ ਤਾਂ ਆਪਣੇ ਤੇ ਪ੍ਰਭਾਵ ਪਾਉਂਦੀ ਹੈ, ਲੇਕਿਨ ਜੋ ਗੋਚਰ ਦੇ ਗ੍ਰਹਿ ਹੁੰਦੇ ਨੇ ਉਹ ਜ਼ਿਆਦਾ ਪ੍ਰਭਾਵ ਪਾਉਂਦੇ ਨੇ ਆਪਣੇ ਤੇ। ਆਪਣੀ ਲਾਈਫ ਜਿਹੜੀ ਚੇਂਜ ਹੁੰਦੀ ਹੈ ਤਾਂ ਉਹ ਗੋਚਰ ਦੇ ਜੋ ਗ੍ਰਹਿ ਨੇ ਗੋਚਰ ਦੇ ਵਿੱਚ ਗੋਚਰ ਕਰਦੇ ਨੇ ਜਦੋਂ ਰਾਸ਼ੀਆਂ ਦੇ ਵਿੱਚ, ਤਾਂ ਉਹ ਜ਼ਿਆਦਾ ਪ੍ਰਭਾਵ ਕਰਦੇ ਨੇ ਆਪਣੀ ਲਾਈਫ ਨੂੰ। ਤਾਂ ਕੁੰਭ ਰਾਸ਼ੀ ਤੇ ਕੁੰਭ ਲਗਨ ਵਾਲਿਆਂ ਦੇ ਰਾਹੂ ਹੈ ਜੋ ਲਗਨ ਦੇ ਵਿੱਚ ਚੱਲ ਰਿਹਾ ਹੈ। ਸਤਿ ਸ਼੍ਰੀ ਅਕਾਲ ਜੀ। ਕੁੰਭ ਰਾਸ਼ੀ ਤੇ ਕੁੰਭ ਲਗਨ ਵਾਲਿਆਂ ਦੇ ਰਾਹੂ ਹੈ ਜੋ ਲਗਨ ਦੇ ਵਿੱਚ ਚੱਲ ਰਿਹਾ ਹੈ, ਲੇਕਿਨ ਜੋ ਰਾਹੂ ਹੈ ਉਹ ਤੁਹਾਡਾ ਮਿੱਤਰ ਹੀ ਹੈ। ਤੇ ਕੁੰਭ ਰਾਸ਼ੀ ਵਾਲਿਆਂ ਦਾ ਜੋ ਨਕਸ਼ਤਰ ਚੱਲ ਰਿਹਾ ਹੈ ਕੱਲ, ਉਹ ਵੀ ਮਿੱਤਰ ਹੈ। ਕੇਤੂ ਤੇ ਚੰਦਰਮਾ ਦੀ ਯੁਤੀ 7ਵੇਂ ਹਾਊਸ ਦੇ ਵਿੱਚ ਹੋ ਰਹੀ ਹੈ, ਜੋ ਕਿ ਤੁਹਾਡੇ ਪਾਰਟਨਰ ਦਾ ਹਾਊਸ ਹੈ। ਇਸ ਲਈ ਤੁਹਾਡੀ ਮੈਰਿਡ ਲਾਈਫ ਦੇ ਵਿੱਚ ਪ੍ਰੋਬਲਮਸ ਆ ਸਕਦੀਆਂ ਨੇ, ਤਾਂ ਆਪਣੀ ਮੈਰਿਡ ਲਾਈਫ ਨੂੰ ਠੀਕ ਰੱਖੋ।
ਜੁੜੇ ਰਹੋ ਜੀ ਲਾਈਵ ਦੇ ਨਾਲ। ਜਿੰਨੇ ਵੀ ਨਵੇਂ ਜੁੜ ਰਹੇ ਨੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਐਂਡ ਤੇ ਆਪਾਂ ਤੁਹਾਨੂੰ ਵਾਸਤੂ ਟਿਪ ਦੇਵਾਂਗੇ। ਪਾਈਸਿਸ ਯਾਨੀ ਮੀਨ ਰਾਸ਼ੀ। ਮੀਨ ਰਾਸ਼ੀ ਵਾਲਿਆਂ ਦੇ ਛੇਵੇਂ ਹਾਊਸ ਦੇ ਵਿੱਚ ਚੰਦਰਮਾ ਕੇਤੂ ਦੀ ਜਿਹੜੀ ਉਹ ਯੁਤੀ ਬਣੇਗੀ। ਮੀਨ ਰਾਸ਼ੀ ਤੇ ਮੀਨ ਲਗਨ ਵਾਲਿਆਂ ਦੇ ਛੇਵੇਂ ਹਾਊਸ ਦੇ ਵਿੱਚ ਚੰਦਰਮਾ ਤੇ ਰਾਹੂ, ਚੰਦਰਮਾ ਤੇ ਕੇਤੂ ਦੀ ਯੁਤੀ ਬਣੇਗੀ। ਜੋ ਮੀਨ ਰਾਸ਼ੀ ਵਾਲੇ ਨੇ, ਉਹਨਾਂ ਦੀ ਸਾੜ ਸਤੀ ਵੀ ਇਸ ਟਾਈਮ ਤੇ ਚੱਲ ਰਹੀ ਹੈ। ਇਸ ਕਰਕੇ ਤੁਹਾਡੇ ਕੰਮਾਂ ਦੇ ਵਿੱਚ ਜੋ ਰੁਕਾਵਟਾਂ ਨੇ ਜ਼ਿਆਦਾ ਆ ਰਹੀਆਂ ਨੇ। ਮੀਨ ਰਾਸ਼ੀ ਵਾਲਿਆਂ ਦੀ ਸਾੜ ਸਤੀ ਇਸ ਟਾਈਮ ਤੇ ਚੱਲ ਰਹੀ ਹੈ, ਇਸ ਕਰਕੇ ਤੁਹਾਡੇ ਕੰਮਾਂ ਕਾਰਾਂ ਦੇ ਵਿੱਚ ਜੋ ਰੁਕਾਵਟਾਂ ਨੇ ਆ ਰਹੀਆਂ ਨੇ। ਮੀਨ ਰਾਸ਼ੀ ਵਾਲਿਆਂ ਦੇ ਸ਼ਨੀ ਹੈ ਜੋ ਲਗਨ ਦੇ ਵਿੱਚ ਚੱਲ ਰਿਹਾ ਇਸ ਟਾਈਮ ਤੇ। ਗੋਚਰ ਦੇ ਵਿੱਚ ਜੋ ਹੈ, ਗੋਚਰ ਦੇ ਵਿੱਚ ਸ਼ਨੀ ਲਗਨ ਦੇ ਵਿੱਚ ਚੱਲ ਰਿਹਾ ਮੀਨ ਰਾਸ਼ੀ ਵਾਲਿਆਂ ਦੇ। ਇਸ ਕਰਕੇ ਤੁਹਾਡੇ ਕੰਮਕਾਰ ਨੇ ਜੋ ਡਿਲੇ ਹੋ ਰਹੇ ਨੇ, ਕੰਮਾਂ ਕਾਰਾਂ ਦੇ ਵਿੱਚ ਰੁਕਾਵਟਾਂ ਆ ਰਹੀਆਂ ਨੇ, ਕਿਉਂਕਿ ਸ਼ਨੀ ਜਦੋਂ ਵੀ ਗੋਚਰ ਦੇ ਵਿੱਚ ਕਿਸੇ ਦੀ ਸਾੜ ਸਤੀ ਲੱਗਦੀ ਹੈ ਤਾਂ ਸਾਰੇ ਹੀ ਕੰਮਕਾਰ ਨੇ ਜੋ ਸਲੋ ਹੋ ਜਾਂਦੇ ਨੇ, ਕਿਉਂਕਿ ਸ਼ਨੀ ਸਲੋ ਪਲੈਨਟ ਹੈ। ਸਾੜ ਸਤੀ ਜਦੋਂ ਵੀ ਲੱਗੇਗੀ ਤਾਂ 7.5 ਸਾਲ ਲਈ ਸਾੜ ਸਤੀ ਚੱਲਦੀ ਹੈ। ਉਹ ਆਪਣੀ ਲਾਈਫ ਨੂੰ ਕਾਫੀ ਪ੍ਰਭਾਵਿਤ ਕਰਕੇ ਜਾਂਦੀ ਹੈ। ਕਿਸੇ ਤੇ ਜ਼ਿਆਦਾ ਅਸਰ ਪੈਂਦਾ, ਕਿਸੇ ਤੇ ਘੱਟ, ਲੇਕਿਨ ਸਾੜ ਸਤੀ ਦਾ ਅਸਰ ਹੈ ਜੋ ਸਾਰਿਆਂ ਤੇ ਹੀ ਪੈਂਦਾ ਹੈ। ਇਸੇ ਜੀ 12 ਰਾਸ਼ੀਆਂ ਦਾ rashifal. ਤੇ ਹੁਣ ਆਪਾਂ ਤੁਹਾਨੂੰ ਦੇਵਾਂਗੇ ਵਾਸਤੂ ਟਿਪ। ਵਾਸਤੂ ਟਿਪ ਦੱਸਾਂਗੇ ਜੀ ਆਪਾਂ ਤੁਹਾਨੂੰ ਅੱਜ ਦਾ। ਜੋ ਇਹ 2 ਦਿਨ ਚੱਲ ਰਹੇ ਨੇ, ਸ਼ਨੀਵਾਰ ਤੇ ਐਤਵਾਰ, ਇਹਨਾਂ ਦੇ ਵਿੱਚ ਪਿੱਤਰ ਸ਼ਰਾਧ ਕਰਨੇ ਬਹੁਤ ਜ਼ਰੂਰੀ ਨੇ। ਆਪਣੇ ਪਿੱਤਰਾਂ ਦੇ, ਆਪਣੇ ਵੱਡ ਵਡੇਰਿਆਂ ਦੇ ਨਾਮ ਤੇ ਕਿਸੇ ਨੂੰ ਖਾਣਾ ਦੇਣਾ ਬਹੁਤ ਜ਼ਰੂਰੀ ਹੈ। ਪੰਛੀਆਂ ਨੂੰ ਖਾਣਾ ਪਾਉਣਾ ਬਹੁਤ ਜ਼ਰੂਰੀ ਹੈ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਕੋਈ ਵੀ ਸ਼ੁਭ ਕੰਮ ਨਹੀਂ ਕਰੇ ਜਾਂਦੇ। ਸ਼ਾਸਤਰਾਂ ਦੇ ਵਿੱਚ ਆਉਂਦਾ ਕਿ ਇਹਨਾਂ ਦਿਨਾਂ ਦੇ ਵਿੱਚ ਜੋ ਪਿੱਤਰ ਨੇ ਉਹ 15 ਦਿਨ ਧਰਤੀ ਤੇ ਆਉਂਦੇ ਨੇ। ਵੱਡ ਵਡੇਰਿਆਂ ਦੇ ਨਾਮ ਤੇ ਤੁਸੀਂ ਲੋੜਵੰਦਾਂ ਨੂੰ ਕੁਛ ਨਾ ਕੁਛ ਦੇ ਸਕਦੇ ਹੋ, ਪੰਛੀਆਂ ਨੂੰ ਵੀ ਭੋਜਨ ਪਾ ਸਕਦੇ ਹੋ ਤੁਸੀਂ। ਲਾਸਟ ਦੇ ਵਿੱਚ ਆਪਾਂ ਤੁਹਾਨੂੰ ਵਾਸਤੂ ਟਿਪ ਦੇਵਾਂਗੇ।
ਕੱਲ੍ਹ ਆਪਾਂ ਦੁਬਾਰਾ ਲਾਈਵ ਹੋਵਾਂਗੇ ਜੀ। ਕੱਲ੍ਹ ਆਪਾਂ ਦੁਬਾਰਾ ਲਾਈਵ ਹੋਵਾਂਗੇ। ਅੱਜ ਮੇਰੇ ਲਾਈਵ ਦੇ ਵਿੱਚ ਜੁੜਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ। ਤੁਸੀਂ ਆਪਣਾ date of birth, time, birth place ਕੱਲ੍ਹ ਕਮੈਂਟ ਦੇ ਵਿੱਚ ਲਿਖ ਸਕਦੇ ਹੋ। ਆਪਾਂ ਫ੍ਰੀ ਆਫ ਕਾਸਟ ਤੁਹਾਡੀ ਕੁੰਡਲੀ ਦਾ ਜੋ ਵਿਸ਼ਲੇਸ਼ਣ ਕਰਾਂਗੇ। ਅੱਜ ਦੇ ਲਈ ਇੰਨਾ ਹੀ। ਸਤਿ ਸ਼੍ਰੀ ਅਕਾਲ ਜੀ।